ਪੰਜਾਬ ਵਿਧਾਨ ਸਭਾ ਇਜਲਾਸ ਦੇ ਪਹਿਲੇ ਦਿਨ ਦੇ ਵਿੱਚ ਪੰਜਾਬ ਦੇ ਕਈ ਮੁੱਦੇ, ਕਈ ਭਖਦੇ ਮੁੱਦੇ ਛੇੜੇ ਗਏ ਨੇ, ਜਿਨ੍ਹਾਂ ਉੱਪਰ ਵਿਚਾਰ ਚਰਚਾ ਵਿਰੋਧੀ ਧਿਰ ਦੇ ਆਗੂਆਂ ਵੱਲੋਂ ਵੀ ਕੀਤੀ ਗਈ ਹੈ ਅਤੇ ਸਰਕਾਰ ਦੇ ਵਿਧਾਇਕਾਂ ਵੱਲੋਂ ਵੀ ਕੀਤੀ ਗਈ ਹੈ। ਇਸੇ ਦੌਰਾਨ ਵਾਰੀ ਆਈ ਜਲੰਧਰ ਕੈਂਟ ਤੋਂ ਕਾਂਗਰਸੀ ਐਮਐਲਏ ਪ੍ਰਗਟ ਸਿੰਘ ਦੀ। ਉਹਨਾਂ ਦੇ ਵੱਲੋਂ ਆਖਿਆ ਗਿਆ ਹੈ ਕਿ ਜਿਹੜਾ ਪੁਲਿਸ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਫੈਲ ਚੁੱਕਿਆ ਹੈ, ਉਸ ਦਾ ਕਾਰਨ ਇੱਕ ਇਹ ਵੀ ਹੈ ਕਿ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਹਰੇਕ ਥਾਣੇ ਦੇ ਵਿੱਚ ਦੋ ਤੋਂ ਤਿੰਨ ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਨਸ਼ੇ ਦੇ ਆਦੀ ਨੇ, ਉਹਨਾਂ ਨੂੰ ਨਸ਼ਾ ਪੱਕੇ ਤੌਰ ਤੇ ਲੱਗ ਚੁੱਕਿਆ ਹੈ ਤੇ ਜਿੱਥੇ ਵੀ ਡਿਊਟੀ ਕਰਦੇ ਨੇ, ਉਹ ਨਸ਼ੇ ਦੇ ਜਿਹੜਾ ਉੱਥੇ ਨਸ਼ਾ ਵੇਚਦਾ ਹੁੰਦਾ ਹੈ, ਉਸ ਦੀ ਮਦਦ ਕਰਦੇ ਨੇ, ਉਸ ਦੀ ਸਹਾਇਤਾ, ਨਸ਼ਾ ਤਸਕਰਾਂ ਦਾ ਬਚਾਅ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਇਸ ਕਰਕੇ ਮੈਂ ਬੜੇ ਲੰਮੇ ਸਮੇਂ ਤੋਂ ਦੋ ਮੁੱਖ ਮੰਤਰੀਆਂ ਤੋਂ ਇਹ ਮੰਗ ਕਰ ਚੁੱਕਿਆ ਕਿ ਪੰਜਾਬ ਪੁਲਿਸ ਦੇ ਅਧਿਕਾਰੀਆਂ ਦਾ, ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਡੋਪ ਟੈਸਟ ਕਰਵਾਇਆ ਜਾਣਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਕਿ ਮੈਨੂੰ ਅੱਗਿਓਂ ਇਹ ਜਵਾਬ ਮਿਲਦਾ ਹੈ ਕਿ ਇਸ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦਾ ਹੌਸਲਾ ਡਿੱਗੇਗਾ, ਪਰ ਮੈਂ ਕਹਿਣਾ ਚਾਹੁੰਦਾ ਕਿ 3 ਕਰੋੜ ਜਿਹੜੇ ਪੰਜਾਬੀ ਨੇ, ਉਹਨਾਂ ਦਾ ਕੀ? ਕਿਉਂਕਿ ਅਖੀਰ ਪੰਜਾਬ ਦੇ ਵਿੱਚ ਨਸ਼ਾ ਖਤਮ ਤਾਂ ਪੰਜਾਬ ਪੁਲਿਸ ਨੇ ਹੀ ਕਰਨਾ ਹੈ ਤੇ ਜੇਕਰ ਇਹ ਖੁਦ ਹੀ ਨਸ਼ੇ ਦੇ ਆਦੀ ਹੋਣਗੇ ਤਾਂ ਇਹ ਸਭ ਕਿਵੇਂ ਕਰਨਗੇ? ਇਸ ਦੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਭਾਵੇਂ ਅਸੀਂ ਹੋਈਏ, ਭਾਵੇਂ ਤੁਹਾਡੇ ਸਰਕਾਰ ਦੇ ਵਿਧਾਇਕ ਹੋਣ, ਜਦੋਂ ਲੋਕਾਂ ਦੇ ਵਿੱਚ ਜਾਂਦੇ ਹਾਂ, ਸਾਡੇ ਤੇ ਲੋਕ ਬਹੁਤ ਗੁੱਸਾ ਕਰਦੇ ਨੇ। ਜੇਕਰ ਲੋਕਾਂ ਨੂੰ ਸਾਡੇ ਨਾਲ ਕੋਈ ਕੰਮ ਨਾ ਹੋਵੇ ਤਾਂ ਉਹ ਸਾਨੂੰ ਚਾਹ ਵੀ ਨਾ ਪਿਆਉਣ। ਇਸ ਦੇ ਨਾਲ ਨਾਲ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਨੇ ਅਤੇ ਪ੍ਰਤਾਪ ਸਿੰਘ ਬਾਜਵਾ ਨੇ ਇਸ ਮੁੱਦੇ ਨੂੰ ਲੈ ਕੇ ਕੀ ਕੁਝ ਆਖ ਦਿੱਤਾ ਹੈ, ਤੁਸੀਂ ਖੁਦ ਹੀ ਸੁਣ ਲਵੋ।
ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਹਰ ਥਾਣੇ ਦੇ ਵਿੱਚ ਮੈਨੂੰ ਲੱਗਦਾ ਦੋ ਜਾਂ ਤਿੰਨ EMPLOYEE ਜਿਹੜੇ ਆ, ਡਰੱਗ ਐਡਿਕਟ ਹੋ ਚੁੱਕੇ ਆ। ਤੇ ਮੈਂ ਪਿਛਲੇ ਦੋ ਚੀਫ ਮਿਨਿਸਟਰਸ ਨੂੰ ਆਪ ਰਿਕੁਐਸਟ ਕੀਤੀ ਆ ਵੀ ਇਹਨਾਂ ਦਾ ਡੋਪ ਟੈਸਟ ਕਰਵਾ ਲਓ, ਲੇਕਿਨ ਜਦੋਂ ਜਦੋਂ ਵੀ ਇਹ ਗੱਲ ਹੁੰਦੀ ਆ, ਉਦੋਂ ਗੱਲ ਇੱਥੇ ਆ ਕੇ ਖੜ ਜਾਂਦੀ ਆ ਕਿ ਪੰਜਾਬ ਪੁਲਿਸ ਦਾ ਮੋਰਾਲ ਬੜਾ ਡਾਊਨ ਹੋ ਜੂ। 3 ਕਰੋੜ ਲੋਕਾਂ ਦਾ ਕੋਈ ਫਿਕਰ ਨਹੀਂ ਹੈ, ਲੇਕਿਨ ਜੇ 5 ਤੋਂ 7 ਹਜ਼ਾਰ ਜਿਹੜੇ ਬਲੈਕ ਸ਼ੀਪਸ ਆ, ਜਿਹੜੇ ਡਰੱਗ ਐਡਿਕਟ ਆ, ਕਿਉਂਕਿ ਜਦੋਂ ਉਹ ਥਾਣੇ 'ਚ ਲੱਗਦੇ ਆ ਸਰ, ਉਹਨਾਂ ਨੇ ਉਹਨੂੰ ਪ੍ਰੋਟੈਕਟ ਕਰਨਾ। ਜਿਹੜਾ ਮਰਜ਼ੀ ਚੀਫ ਮਿਨਿਸਟਰ ਸਟੇਟਮੈਂਟ ਦੇ ਦੇਵੇ ਵੀ ਮੈਂ 4 ਮਹੀਨਿਆਂ 'ਚ ਖਤਮ ਕਰ ਦੂੰ, ਮੈਂ 4 ਹਫ਼ਤਿਆਂ 'ਚ ਖਤਮ ਕਰ ਦੂੰ, ਮੈਂ ਇਹਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਇਦਾਂ ਭਾਵੇਂ ਜਿੰਨਾ ਚਿਰ ਮਰਜ਼ੀ ਲੱਗੇ ਰਹੀਏ। ਸਰ, ਮੈਂ ਇਸੇ ਕਰਕੇ ਤੁਹਾਨੂੰ ਇੱਕੋ ਹੀ ਰਿਕੁਐਸਟ ਕਰਦਾ, ਆਪਾਂ ਸਾਰੇ ਹੀ, ਆ ਵੀ ਬੈਂਚ ਤੇ ਆ ਵੀ ਬੈਂਚ, ਲੋਕਾਂ ਦੇ ਵਿੱਚ ਇਮੇਜ ਜਿਹੜਾ ਆ, ਅੱਜ ਲੋਕੀ ਸਾਨੂੰ ਬਹੁਤ ਮਾੜੀ ਨਿਗਾਹ ਨਾਲ ਦੇਖਦੇ ਆ। ਜੇ ਆਪਣੇ ਤਾਈਂ ਕਿਸੇ ਨੂੰ ਕੰਮ ਨਾ ਹੋਵੇ, ਆਪਾਂ ਨੂੰ ਕੋਈ ਚਾਹ ਨਾ ਪਿਲਾਵੇ। ਰਿਐਲਿਟੀ ਇਹ ਆ।
ਸੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਖੜੀਏ। ਤੁਹਾਡੀ ਕੁਰਸੀ ਦੇ ਵਿੱਚ ਤੁਸੀਂ 10 ਦਿਨ ਇਹਨਾਂ ਨੂੰ ਬੋਲਣ ਤਾਂ ਦਿਓ, ਸਾਨੂੰ ਬੋਲਣ ਦਿਓ, ਕਿਉਂਕਿ ਐਂਡ ਆਫ ਦਾ ਡੇ ਤਾਂ ਜਿਹੜਾ ਲੀਡਰ ਆਫ the house ਆ, ਉਹਨਾਂ ਨੇ ਹੀ ਸਾਰਾ ਬੋਲਣਾ ਹੁੰਦਾ। ਲੇਕਿਨ ਜੇ ਆਪਾਂ ਨਹੀਂ ਬੋਲਾਂਗੇ, ਸਮਾਂ ਤਾਂ ਲੰਘ ਜਾਣਾ। ਸਮਾਂ ਤਾਂ ਪਿਛਲਾ 75, 76, 77 ਸਾਲ ਵੀ ਲੰਘ ਗਏ ਤੇ ਆ ਵੀ 2-2.5 ਸਾਲ ਲੰਘ ਜਾਣੇ ਆ, ਪਤਾ ਨਹੀਂ ਕਿਹਨੇ ਆਉਣਾ, ਕਿਹਨੇ ਨਹੀਂ ਆਉਣਾ। ਲੇਕਿਨ ਇਹ ਜ਼ਰੂਰ ਹੋਣਾ ਵੀ ਜਦੋਂ ਸਾਡੇ ਸਪੀਕਰ ਸਾਹਿਬ ਸੰਧਵਾਂ ਸਾਹਿਬ ਸੀਗੇ, ਉਦੋਂ ਇਹੋ ਜਿਹੇ ਰੈਵੋਲੂਸ਼ਨ ਆਏ ਸੀ, ਇਦਾਂ ਦੀਆਂ ਚੇਂਜਸ ਆਈਆਂ ਸੀ। ਤੇ ਜੇ ਆਪਾਂ ਡਰੀ ਜਾਣਾ ਜਿੱਦਾਂ ਪਹਿਲਾਂ ਵਾਲੇ ਡਰੀ ਗਏ, ਤੇ ਫਿਰ ਆਪਣੇ ਨਾਲ ਵੀ ਉਹੀ ਬਿਹੇਵ ਹੋਣਾ ਜੋ ਬਾਕੀਆਂ ਨਾਲ ਹੋਇਆ। ਸੋ ਇਸ ਕਰਕੇ ਆਹ ਜਿਹੜੀ ਚੀਜ਼ ਆ ਨਾ, ਜਿਹੜੀ ਕਰਪਸ਼ਨ ਦੀ ਗੱਲ ਸ਼ੁਰੂ ਕੀਤੀ ਆ, ਇਹ ਸਾਰੀ ਜਿਹੜੀ ਡਰੱਗਸ ਦੀ ਪ੍ਰੋਬਲਮ ਆ, ਇਹ ਜਿਹੜੇ ਹਰ ਥਾਣੇ ਦੇ ਵਿੱਚ ਦੋ ਦੋ ਤਿੰਨ ਤਿੰਨ EMPLOYEE ਲੱਗੇ ਆ ਔਰ ਜਿਹੜੇ ਕੁਝ ਚੰਗੇ ਆਫੀਸਰ ਵੀ ਹੈਗੇ ਆ, ਮੈਂ ਨਹੀਂ ਕਹਿੰਦਾ ਵੀ ਸਾਰੀ ਪੁਲਿਸ ਮਾੜੀ ਹੋਊ।
Thank you. ਸਾਰੀ ਤਾਂ ਮਾੜੀ ਨਹੀਂ ਹੈ। ਅਗਰ ਆਪਾਂ ਕਿਸੇ ਬਲੈਕ ਸ਼ੀਪ ਦੇ ਅਗੇਂਸਟ ਐਕਟ ਕਰਾਂਗੇ ਤਾਂ ਜਿਹੜੇ ਚੰਗੇ ਆ ਉਹ ਹੋਰ ਉਹਨਾਂ ਨੂੰ ਉਤਸ਼ਾਹ ਹੋਏਗਾ ਕਿ ਅਸੀਂ ਕੰਮ ਕਰੀਏ। ਬਾਜਵਾ ਜੀ, ਤੁਸੀਂ ਅਗਰ ਕੋਈ ਇਨਪੁਟ ਦੇਣੀ ਚਾਹੁੰਦੇ ਹੋ।
ਸਪੀਕਰ ਸਾਹਿਬ, ਤੁਹਾਡੇ ਨਾਲੋਂ ਜ਼ਿਆਦਾ ਤਜਰਬੇਕਾਰ ਤੇ ਸਿਆਣਾ ਇਸ ਹਾਊਸ 'ਚ ਕੋਈ ਨਹੀਂ।
ਮਹਾਰਾਜ।
ਅਸੀਂ ਤੇ ਥੱਲੇ ਬੈਠੇ ਆ, ਤੁਸੀਂ 30 ਫੁੱਟ ਸਾਡੇ ਤੋਂ ਉੱਤੇ ਬੈਠੇ।
ਉਹ ਤੁਸੀਂ ਬਿਠਾਇਆ ਜੀ।
ਤਾਂ ਤੁਹਾਡਾ ਬਰਡਜ਼ ਵਿਊ ਹੈ, ਇਹਦੇ ਤੇ ਜਿੰਨਾ ਥੋੜਾ ਬੋਲੀਏ ਓਨਾ ਹੀ ਚੰਗਾ। ਹੁਣ ਜਿਹੜੀ ਗੱਲ ਵਿਚਾਰੇ ਉਹ ਕਰਨਾ ਚਾਹੁੰਦੇ ਢਾਈਆਂ ਸਾਲਾਂ ਦੀ, ਉਹਦਾ ਤੇ ਤੁਸੀਂ ਮੌਕਾ ਨਹੀਂ ਦਿੱਤਾ ਕੁੰਵਰ ਵਿਜੇ ਪ੍ਰਤਾਪ ਨੇ, ਡਾਹਤਾ ਦੂਜੇ ਕੰਮ ਨੂੰ। ਹੁਣ ਗੱਲ ਇਸ ਤਰ੍ਹਾਂ ਹੈ, ਇੱਕ ਏਐਸਆਈ ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him. ਤਾਂ ਮੈਂ ਇਹ ਸਮਝਣਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਕੋਈ ਹੁਕਮ ਜਾਰੀ ਕਰੋ, ਕੋਈ ਕਰਵਾਓ ਕਾਰਵਾਈ। ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ, ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਰਵਾਉਂਦਾ, ਉਸ ਅਫਸਰ ਨੂੰ ਤੇ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ। ਇੱਕ ਏਐਸਆਈ ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ। ਜਾਂ ਤੇ ਜਿਹੜੀ ਇਹ ਕਾਰਵਾਈ, it should start from the top.
Right.
ਹੁਣ ਚੀਫ ਮਿਨਿਸਟਰ ਸਾਹਿਬ ਨੂੰ ਦੋ ਸਵਾਲ ਪੁੱਛੇ, ਇਨਕਨਵੀਨੀਅੰਟ ਸਵਾਲ ਦਾ ਜਵਾਬ ਨਹੀਂ ਦਿੱਤਾ ਸਾ ਪ੍ਰਗਟ ਸਿੰਘ। ਬਾਬੇ ਤੇ ਐਕਸ਼ਨ ਢਾਈਆਂ ਸਾਲਾਂ ਦਾ ਕਿਉਂ ਨਹੀਂ ਕੀਤਾ, ਉਹ ਕੀਤਾ ਨਹੀਂ। ਜਿਹੜਾ ਥੋੜਾ ਮੋਟਾ ਸੌਰ ਸਕਦਾ ਸੀ, ਅਗਲੇ ਹਫਤੇ 10 ਦਿਨ ਪਾ ਕੇ ਉੱਥੋਂ ਜਵਾਬ ਦੇ ਕੇ ਚਲੇ ਗਏ। ਸੋ ਇੱਥੇ ਕੰਮ ਹੀ ਇਸ ਕਿਸਮ ਦਾ ਚੱਲਦਾ। ਜਾਂ ਤੇ ਬਿਲਕੁਲ ਪੂਰਾ ਟਾਈਮ ਦਿਓ ਸਾਰਿਆਂ ਨੂੰ, 10-10 ਮਿੰਟ ਵੀ ਦਿਓ ਤਾਂ ਸਾਰਾ ਕੰਮ ਹੀ ਤੁਹਾਡੇ ਸਾਹਮਣੇ ਆ ਜਾਣਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਇਸੇ ਗੱਲ ਕਾਰਨ ਹੀ ਮੈਂ ਰਿਕੁਐਸਟ ਕਰ ਰਿਹਾ ਸੀ ਕਿ ਜਿੰਨਾ ਵਕਤ ਵੱਧ ਦਓਗੇ, ਇੱਕ ਇੱਕ ਅਫਸਰ, ਇੱਕ ਇੱਕ ਮਹਿਕਮਾ, ਥ੍ਰੈਡਬੇਅਰ ਡਿਸਕਸ਼ਨ ਹੋਏਗੀ, ਤੁਹਾਡੇ ਸਾਹਮਣੇ ਆ ਜਾਏਗਾ sir.
Thank you.
Thank you, sir.